ਬੀਰਿੰਦਰ ਕੌਰ ਦੇ ਬਾਰੇ ਤੇ ਰੁਪਿੰਦਰ ਦੇ ਬਾਰੇ ਇੱਕ ਆਡੀਓ ਕਾਲ ਵਾਇਰਲ ਹੋ ਰਹੀ ਆ, ਜਿਸ ਨੂੰ ਸੁਣ ਕੇ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਇੱਕ ਦੂਜੇ ਦੇ ਨਾਲ ਰਾਏ ਮਸ਼ਵਰਾ ਕਰ ਰਹੀਆਂ ਸੀ ਤੇ ਕਿੱਡੀ ਘਿਨਾਉਣੀ ਜਿਹੜੀ ਸੋਚ ਸੀ। ਗੁਰਵਿੰਦਰ ਦੀ ਸੋਚ ਬਾਰੇ ਉਸਦੇ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਉਹ ਯੂਨੀਵਰਸਿਟੀ ਦੇ ਵਿੱਚੋਂ ਪੜ੍ਹ ਕੇ ਆਇਆ ਮੁੰਡਾ, ਉਸ ਤੋਂ ਬਾਅਦ ਉਹਨੇ ਸੋਚਿਆ ਕਿ ਘਰ ਦੇ ਵਿੱਚ ਵਿਹਲਾ ਉਹ ਕੀ ਕਰੇਗਾ। ਫਿਰ ਉਹ ਆਪਣੇ ਜਿਹੜੇ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਨੂੰ ਮੁਫਤ ਵਿੱਦਿਆ ਦੇਣ ਲੱਗਾ, ਜਿਹਦੇ ਬਦਲੇ ਉਹਨੂੰ ਕੋਈ ਤਨਖਾਹ ਨਹੀਂ ਮਿਲਦੀ ਸੀ, ਸਿਰਫ ਤੇ ਸਿਰਫ ਪੁੰਨ ਦਾ ਕੰਮ ਕਰਦਾ ਸੀ। ਦੂਜੇ ਪਾਸੇ ਬੀਰਿੰਦਰ ਕੌਰ ਦੇ ਬਾਰੇ ਇੱਕ ਜਿਹੜੀ ਰਿਕਾਰਡਿੰਗ ਵਾਇਰਲ ਹੋਈ ਹੈ, ਜਿਸ ਦੇ ਵਿੱਚ ਉਸ ਦੀ ਗੁਆਂਢਣ ਨੇ ਦੱਸਿਆ ਕਿ ਬੀਰਿੰਦਰ ਕੌਰ ਦੀ ਮਾਂ ਨੇ ਉਸ ਦੇ ਪਿਤਾ ਨੂੰ ਮੌਤ ਦੇ ਘਾਟ ਉਤਾਰਿਆ, ਉਸ ਦੇ ਦਾਦੇ ਨੇ ਆਪਣੀ ਧੀ ਨੂੰ ਮੌਤ ਦੇ ਘਾਟ ਉਤਾਰਿਆ। ਉਹਨਾਂ ਦੇ ਪਰਿਵਾਰ ਦਾ ਪਿਛੋਕੜ ਕੀ ਸੀ, ਇਹ ਸਭ ਕੁਝ ਸਾਹਮਣੇ ਆਇਆ ਤੇ ਲੋਕ ਜਿਹੜੇ ਗੁਰਵਿੰਦਰ ਦੇ ਨਾਲ ਸਿੰਪਥੀ ਰੱਖਦੇ ਸੀ, ਉਹਦੇ ਤੇ ਤਰਸ ਕਰਦੇ ਸੀ, ਉਹਦੇ ਬਾਪ ਤੇ, ਉਹ ਇਹ ਹੁਣ ਗੱਲ ਕਹਿ ਰਹੇ ਆ ਕਿ ਕਿਸ ਤਰੀਕੇ ਦੇ ਨਾਲ ਚੜਾਲਾਂ ਦੇ ਵਿੱਚ ਫਸ ਗਿਆ ਸੀ ਇੱਕ ਭੋਲਾ ਭਾਲਾ ਪੰਛੀ, ਉਸ ਨੂੰ ਫੇਰ ਇਹਨਾਂ ਕਲੈਣੀਆਂ ਨੇ ਡੱਸਣਾ ਹੀ ਸੀ। ਜਿਵੇਂ ਆਮ ਇਹ ਗੱਲ ਆਖੀ ਜਾਂਦੀ ਹੈ ਕਿ ਨਸਲ ਤੇ ਘੋੜਾ, ਪਿਓ ਤੇ ਪੁੱਤ, ਬਹੁਤਾ ਨਹੀਂ ਤੇ ਥੋੜਾ ਥੋੜਾ ਇਹ ਜਾਂਦਾ ਜ਼ਰੂਰ ਆ, ਉਹ ਵਾਕਿਆ ਗੱਲ ਸਹੀ ਹੋਈ ਆ। ਜਿਸ ਤਰੀਕੇ ਦੇ ਨਾਲ ਇੱਕ ਪੰਜਾਬ ਦੇ ਬਹੁਤ ਜ਼ਿਆਦਾ ਉੱਘੇ ਵਕੀਲ ਨੇ ਇੱਕ ਜਿਹੜੀ ਪ੍ਰੈਸ ਵਾਰਤਾ ਦੇ ਵਿੱਚ ਇਹ ਗੱਲ ਜ਼ਾਹਰ ਕਰ ਦਿੱਤੀ ਆ ਕਿ ਉਹਨੂੰ ਬਹੁਤ ਕੁਝ ਲੋਕ ਦੱਸ ਰਹੇ ਆ ਰੁਪਿੰਦਰ ਬਾਰੇ, ਉਹਦੀ ਸਹੇਲੀ ਬੀਰਿੰਦਰ ਕੌਰ ਬਾਰੇ, ਉਹਦਾ ਪ੍ਰੇਮੀ ਹਰਕਮਲਪ੍ਰੀਤ ਸਿੰਘ ਜਿਹੜਾ ਬੱਲੂਆਣੇ ਦਾ ਰਹਿਣ ਵਾਲਾ, ਇਹਨਾਂ ਦੀ ਤਿੱਕੜੀ ਬਾਰੇ ਬਹੁਤ ਖੁਲਾਸੇ ਹੋ ਰਹੇ ਆ। ਕਿਉਂਕਿ ਆਮ ਹੀ ਇਹ ਗੱਲ ਸਮਝੀ ਜਾ ਰਹੀ ਸੀ ਕਿ ਜਿਹੜੇ ਜਿਹੜੀਆਂ ਕੁੜੀਆਂ ਇਹਨਾਂ ਦਾ ਦਿਲ ਕੋਮਲ ਹੁੰਦਾ, ਇਹ ਕਿਸੇ ਦੇ ਕੰਡਾ ਵੱਜਿਆ ਵੀ ਜਿਹੜਾ ਉਹ ਬਰਦਾਸ਼ਤ ਨਹੀਂ ਕਰ ਸਕਦੀਆਂ। ਬਾਬੇ ਨਾਨਕ ਨੇ ਇਹਨਾਂ ਨੂੰ ਇੱਕ ਜੱਗ ਜਾਨੀ ਦਾ ਖਿਤਾਬ ਦਿੱਤਾ, ਪਰ ਇਹ ਕੁੜੀਆਂ ਤੇ ਔਰਤਾਂ ਦੇ ਭੇਸ ਦੇ ਵਿੱਚ ਛੁਪੀਆਂ ਡੈਣਾਂ ਸੀ, ਇਹ ਡੈਣਾਂ ਸੀ। ਇਹਨਾਂ ਨੂੰ ਜਿਹੜੀ ਪਰੰਪਰਾ, ਇਹਨਾਂ ਦੇ ਜਿਹੜੇ ਸੰਸਕਾਰ ਹੀ ਇਹ ਸੀ, ਇਹਨਾਂ ਨੂੰ ਗੁੜ੍ਹਤੀ ਇਸ ਚੀਜ਼ ਦੀ ਮਿਲੀ ਹੋਈ ਸੀ। ਜਿਸ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਖੇਡ ਕਰਕੇ ਆਈ ਸੀ ਰੁਪਿੰਦਰ, ਤੇ ਇੱਥੇ ਆ ਕੇ ਜਿਹੜੀ ਉਹਦੀ ਬਚਪਨ ਦੀ ਸਹੇਲੀ ਹੈ, ਜਿਵੇਂ ਜਿਹੜਾ ਲੰਡੇ ਨੂੰ ਖੰਡਾ ਵਲ ਪਾ ਕੇ ਮਿਲਦਾ, ਉਸੇ ਤਰੀਕੇ ਦੇ ਨਾਲ ਇਹ ਮਿਲੀਆਂ ਸੀ। ਫਿਰ ਇਹਨਾਂ ਨੇ ਜਿਹਦੇ ਪੈਸੇ ਦੇ ਉੱਤੇ ਐਸ਼ ਪ੍ਰਸਤੀ ਕਰਦੀਆਂ ਸੀ, ਗੁੱਡਸ਼ਰਲੇ ਉਡਾਉਂਦੀਆਂ ਸੀ, ਮਹਿੰਗੇ ਖਾਣੇ ਖਾਂਦੀਆਂ ਸੀ, ਮਹਿੰਗੇ ਬਸਤਰ ਪਾਉਂਦੀਆਂ ਸੀ, ਜਿਸ ਦੀ ਕਮਾਈ ਦੇ ਨਾਲ ਉਹ ਬੁਟੀਕ ਬਣਿਆ ਸੀ, ਉਸੇ ਦੇ ਵਿੱਚ ਬਹਿ ਕੇ ਉਸੇ ਇਨਸਾਨ ਨੂੰ ਮੁਕਾਉਣ ਦੀਆਂ ਸੋਚਾਂ ਸੋਚਣ ਲੱਗ ਗਏ। ਰੁਪਿੰਦਰ ਨੇ ਇਹ ਵੀ ਗੱਲ ਆਖੀ, ਜਦੋਂ ਉਹਨੂੰ ਪੁੱਛਿਆ ਗਿਆ ਕਿ ਜੇ ਤੂੰ ਜੇ ਤੂੰ ਗੁਰਵਿੰਦਰ ਦੇ ਨਾਲ ਤੇਰੀ ਜਿਹੜੀ ਜਿਹੜਾ ਵਧੀਆ ਅੰਡਰਸਟੈਂਡਿੰਗ ਨਹੀਂ ਸੀ, ਬੌਂਡਿੰਗ ਵਧੀਆ ਨਹੀਂ ਸੀ, ਤੇ ਤੂੰ ਤਲਾਕ ਲੈ ਲੈਂਦੀ। ਅੱਗੋਂ ਉਹਨੇ ਜਵਾਬ ਦਿੱਤਾ, ਆਂਦੀ ਮੈਨੂੰ ਗੁਰਵਿੰਦਰ ਬਹੁਤ ਪਿਆਰ ਕਰਦਾ ਸੀ, ਮੇਰੇ ਤੇ ਇਤਬਾਰ ਕਰਦਾ ਸੀ, ਗੁਰਵਿੰਦਰ ਨੇ ਮੈਨੂੰ ਕਦੇ ਵੀ ਤਲਾਕ ਨਹੀਂ ਦੇਣੀ ਸੀ, ਇਸ ਕਰਕੇ ਮੈਂ ਉਹਨੂੰ ਮੌਤ ਦੇ ਘਾਟ ਉਤਾਰਿਆ, ਕਿਉਂਕਿ ਮੇਰੇ ਦਿਲ ਦੇ ਵਿੱਚ ਮੈਨੂੰ ਲੱਗਦਾ ਸੀ ਕਿ ਮੈਨੂੰ ਮੈਂ ਤੇ ਜਿਹੜਾ ਹਰਕਮਲਪ੍ਰੀਤ ਸਿੰਘ ਮੇਰਾ ਪ੍ਰੇਮੀ ਆ, ਉਹ ਕਦੇ ਵੀ ਜਿਹੜੇ ਇਕੱਠੇ ਜ਼ਿੰਦਗੀ ਬਤੀਤ ਨਹੀਂ ਕਰ ਪਾਵਾਂਗੇ ਜੇਕਰ ਗੁਰਵਿੰਦਰ ਜੀਵਤ ਰਿਹਾ। ਤੇ ਮੇਰਾ ਕਹਿੰਦੀ ਮੇਰਾ ਮਨ ਘੁੱਟਦਾ ਸੀ ਗੁਰਵਿੰਦਰ ਦੇ ਨਾਲ। ਵੇਖੋ ਕਿੱਡੀ ਘਟੀਆ ਜਨਾਨੀ ਹੈ, ਜਿਹਦੇ ਨਾਲ ਮਾਪਿਆਂ ਨੇ ਤੋਰੀ, ਗੁਰੂ ਮਹਾਰਾਜ ਦੇ ਸਾਹਮਣੇ ਪਹਿਲਾਂ ਉਹਦੇ ਨਾਲ ਵਿਆਹ ਕਰਾਇਆ, ਤਿੰਨ ਸਾਲ ਪਹਿਲਾਂ ਵਿਆਹ ਕਰਾਇਆ, ਤਿੰਨ ਚਾਰ ਮਹੀਨੇ ਰਹਿ ਕੇ ਗਈ, ਉਸ ਤੋਂ ਬਾਅਦ ਕੈਨੇਡਾ ਚਲੀ ਗਈ। ਕੈਨੇਡਾ ਤੋਂ ਆਈ ਨੂੰ ਹੁਣ ਛੇ ਸੱਤ ਮਹੀਨੇ ਹੋਏ ਸੀ ਤੇ ਪੰਜ ਮਹੀਨੇ ਉਸ ਮੁੰਡੇ ਨੂੰ ਇਹਦੀ ਜ਼ਿੰਦਗੀ ਦੇ ਵਿੱਚ ਆਏ ਨੂੰ ਹੋਏ ਸੀ। ਉਹ ਪੰਜਾਂ ਮਹੀਨਿਆਂ ਪਿੱਛੇ ਸਾਰੇ ਰਿਸ਼ਤੇ ਨਾਤੇ ਇਹਨੇ ਮਾਂ ਦੀ ਧੀ ਨੇ ਤੋੜ ਤੇ ਸਾਰਾ ਕੁਝ ਦਾਅ ਤੇ ਲਾਤਾ ਤੇ ਉਸ ਬੇਹੱਦ ਭਲੇ ਮਾਨਸ ਇਨਸਾਨ ਨੂੰ ਹੀ ਮੌਤ ਦੇ ਘਾਟ ਨਹੀਂ ਉਤਾਰਿਆ। ਉਹਦਾ ਬਜ਼ੁਰਗ ਜਿਹੜਾ ਮਾਂ-ਬਾਪ ਆ, ਜਿਹਦੀ ਜ਼ਿੰਦਗੀ ਇਹਨੇ ਹਨੇਰਿਆਂ ਦੇ ਨਾਲ ਭਰਤੀ, ਉਹਨਾਂ ਦਾ ਹੁਣ ਜੱਗ ਦੇ ਵਿੱਚ ਸਿਰਫ ਇਕਲੌਤੀ ਧੀ ਰਹਿ ਗਈ। ਘਰ ਖਾਲੀ ਕਰ ਦਿੱਤਾ ਕਿਉਂਕਿ ਇਕਲੌਤਾ ਪੁੱਤਰ ਸੀ, ਅੱਗੇ ਕੋਈ ਹੋਰ ਉਹਨਾਂ ਦੇ ਘਰ ਦੇ ਵਿੱਚ ਜੀ ਨਹੀਂ, ਕਿਉਂਕਿ ਉਹ ਬਜ਼ੁਰਗ ਅਵਸਥਾ ਦੇ ਵਿੱਚ ਆ। ਉਹਨਾਂ ਨੂੰ ਮਾਰ ਘੱਤਿਆ ਇਹਨੇ ਸਿਰਫ ਸਵਾਦ ਮਾਰੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੀ ਖੁਸ਼ ਰਹਿਣ ਮਾਰੀ ਨੇ। ਤੇ ਜਿਹੜੀ ਇਹਨੇ ਹੋਰ ਖੁਲਾਸੇ ਕੀਤੇ ਆ, ਪਹਿਲਾਂ ਹੋਰ ਵੀ ਪਲਾਨ ਬਣਾਏ ਸੀ ਇਹਨੇ, ਕਿਤੇ ਸੋਚਿਆ ਸੀ ਕਿ ਅਸੀਂ ਘੁੰਮਣ ਜਾਵਾਂਗੇ, ਰੇਲ ਗੱਡੀ ਦੇ ਵਿੱਚੋਂ ਧੱਕਾ ਮਾਰ ਕੇ ਗੁਰਵਿੰਦਰ ਨੂੰ ਸਿੱਟ ਦੇਵਾਂਗੇ, ਤੇ ਫੇਰ ਉਸ ਤੋਂ ਬਾਅਦ ਇਹਨੇ ਸੋਚਿਆ ਕਿ ਜੇਕਰ ਗੱਡੀ ਤੋਂ ਧੱਕਾ ਦੇ ਕੇ ਸਿੱਟਿਆ ਤੇ ਉਹਦੀ ਜਾਨ ਜੇ ਨਾ ਗਈ ਤੇ ਫੇਰ ਮੈਂ ਕਸੂਤੀ ਫਸ ਜਾਊਂਗੀ। ਪਰ ਪ੍ਰਮਾਤਮਾ ਭਾਵਾਂ ਪ੍ਰਮਾਤਮਾ ਨੇ ਉੱਥੇ ਉਹਦੀ ਹੈਲਪ ਨਹੀਂ ਕੀਤੀ, ਜਿਹੜੀ ਉਹਦੀ ਜਾਨ ਆ ਉਹ ਨਹੀਂ ਬਚਾਈ, ਪਰ ਪ੍ਰਮਾਤਮਾ ਨੇ ਸਤੋਂ ਮੇਤੋਂ ਰੱਖੀ, ਕਿਉਂਕਿ ਇਹਨੇ ਜਿਹੜੇ ਵਿਉਂਤਾਂ ਘਟੀਆਂ ਸੀ ਕਿ ਉਹਨੂੰ ਚਿੱਟਾ ਦੇ ਕੇ ਮਾਰ ਕੇ ਜੱਗ ਦੇ ਵਿੱਚ ਬਦਨਾਮ ਕਰੂੰਗੀ ਕਿ ਓਵਰਡੋਜ਼ ਦੇ ਨਾਲ ਗੁਰਵਿੰਦਰ ਮਰ ਗਿਆ, ਉੱਥੇ ਸਤੋਂ ਮੇਤੋਂ ਰੱਖੀ। ਜਦੋਂ ਉਹਦੇ ਟੀਕਾ ਲਾਉਣ ਲੱਗੀ ਉਹਦੀ ਜਾਗ ਖੁੱਲ ਗਈ। ਤੇ ਸਭ ਤੋਂ ਵੱਡੀ ਗੱਲ ਹੈ ਕਿ ਕਿਸ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਜਿਹੜਾ ਪੱਧਰ ਆ ਉਹ ਨੀਵਾਂ ਜਾ ਰਿਹਾ ਲੋਕਾਂ ਦਾ। ਇੱਕ ਘਰਵਾਲੀ ਨੇ ਆਪਣੇ ਪਤੀ ਨੂੰ ਜਿਹੜਾ ਮਾਰ ਕੇ ਉਸਦੇ ਜਿਹੜੇ ਮੈਕਸੀ ਦੇ ਵਿੱਚ ਟੁਕੜੇ ਕਰ ਦਿੱਤੇ, ਤੇ ਦੂਜੇ ਪਾਸੇ ਰੁਪਿੰਦਰ ਨੇ ਆਪਣੇ ਆਸ਼ਕ ਦੇ ਨਾਲ ਮਿਲ ਕੇ ਹੀ ਜਿਹੜਾ ਜਿਹੜਾ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਵੱਖ-ਵੱਖ।